ਡੇਂਗੂ ਚੱਲਿਆ ਜਾਂ ਕਹਿੰਦੇ ਵਾਇਰਲ ਚੱਲਿਆ, ਵਾਇਰਸ ਚੱਲਿਆ, ਇੱਕ ਤਾਂ ਇਹ ਹੱਡੀਆਂ 'ਚ ਬਹੁਤ ਦਰਦ ਕਰਦਾ।
ਦਰਦ ਕਰ।
ਉਸ ਤੋਂ ਬਾਅਦ ਇਹ ਜਿਹੜਾ ਬੁਖਾਰ ਹੈ ਇੰਨਾ ਕੁ ਵੀਕ ਕਰ ਦਿੰਦਾ, ਮੈਂ ਕਹਿੰਦੀ ਵੀ ਮੰਜੇ ਤੋਂ ਉੱਠਣ ਦੀ ਹਿੰਮਤ ਹੀ ਨਹੀਂ ਰਹਿੰਦੀ ਪੇਸ਼ੈਂਟ 'ਚ।
ਹੂੰ।
ਤੇ ਪਲੀਜ਼ ਇਹਦੇ ਬਾਰੇ ਜ਼ਰੂਰ ਕੁਛ ਦੱਸੋ। ਗਰੀਬ ਬੰਦੇ ਨੂੰ ਹੋ ਗਿਆ, ਡੇਂਗੂ ਹੋ ਗਿਆ, ਉਹ ਵਿਚਾਰਾ ਹੁਣ ਰੋਜ਼ ਦੇ 500 ਦੇ ਫਰੂਟ ਤਾਂ ਖਾ ਨਹੀਂ ਸਕਦਾ।
ਹਾਂ ਹਾਂ। ਨਹੀਂ, ਉਹਦਾ ਅੱਧਾ ਕੁ ਚਮਚਾ ਰੋਜ਼ ਸਵੇਰੇ, ਦੁਪਹਿਰੇ, ਸ਼ਾਮ ਤਿੰਨ ਵਾਰੀ ਖਾਣਾ,
ਹੂੰ ਹੂੰ ਜਿਨ੍ਹਾਂ ਨੂੰ ਡੇਂਗੂ ਹੋਇਆ।
ਜਿਨ੍ਹਾਂ ਨੂੰ ਡੇਂਗੂ ਹੋ ਚੁੱਕਿਆ ਜਾਂ ਹੋਇਆ ਹੋਇਆ। ਇਹ ਕੋਈ ਮਤਲਬ ਐਡੀ ਵੱਡੀ ਗੱਲ ਨਹੀਂ ਹੈ, ਇਹ ਬਸ ਇਹਨੇ ਆਪਣਾ 7 ਦਿਨ ਦਾ ਟਾਈਮ ਲੈਣਾ ਹੀ ਲੈਣਾ।
ਹੋਇਆ, ਓਕੇ।
ਇਹਦੇ 'ਚ ਇੱਕ ਸਭ ਤੋਂ ਵਧੀਆ ਚੀਜ਼ ਕੰਮ ਕਰਦੀ ਹੈ ਲੀਵਰ ਵਾਸਤੇ। ਜਦੋਂ ਅਸੀਂ ਲੀਵਰ ਨੂੰ ਤਾਕਤ ਦੇਤੀ ਨਾ ਜੀ, ਤਾਂ ਜੋ ਅਸੀਂ ਖਾਂਦੇ ਆ ਉਹ ਲੀਵਰ ਨੇ ਡਾਈਜੈਸਟ ਕਰਨਾ, ਉਹ ਸਰੀਰ ਨੂੰ ਲੱਗਣਾ।
ਹੂੰ ਹੂੰ ਜਿਵੇਂ ਤੁਸੀਂ ਐਨਰਜੀ ਦੀ ਗੱਲ ਕੀਤੀ, ਜਿਹੜਾ ਆ ਮਹੀਨੇ ਕੁ ਦਾ ਸਮਾਂ ਚੱਲ ਰਿਹਾ, ਖਾਸ ਕਰਕੇ ਸਾਡੇ ਬਠਿੰਡੇ 'ਚ, ਕਿਉਂਕਿ ਜਿੱਥੋਂ ਆਪਾਂ ਰਹਿੰਦੇ ਹੁੰਦੇ ਆ ਉੱਥੋਂ ਦੀ ਜ਼ਿਆਦਾ ਖਬਰ ਆਪਾਂ ਸੁਣਦੇ ਆ।
ਹੂੰ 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 ਹੂੰ
ਇਹ ਹੁਣ ਜਿਵੇਂ ਡੇਂਗੂ ਚੱਲਿਆ ਜਾਂ ਕਹਿੰਦੇ ਵਾਇਰਲ ਚੱਲਿਆ, ਵਾਇਰਸ ਚੱਲਿਆ, ਸਾਡੀ ਫੈਮਿਲੀ 'ਚ ਮਤਲਬ 5-6 ਪੇਸ਼ੈਂਟ ਆਏ, ਮੇਰੇ ਹਸਬੰਡ ਵੀ ਆਏ।
ਹੂੰ
ਇੱਕ ਤਾਂ ਇਹ ਹੱਡੀਆਂ 'ਚ ਬਹੁਤ ਦਰਦ ਕਰਦਾ, ਉਸ ਤੋਂ ਬਾਅਦ ਇਹ ਜਿਹੜਾ ਬੁਖਾਰ ਹੈ ਇੰਨਾ ਕੁ ਵੀਕ ਕਰ ਦਿੰਦਾ, ਮੈਂ ਕਹਿੰਦੀ ਵੀ ਮੰਜੇ ਤੋਂ ਉੱਠਣ ਦੀ ਹਿੰਮਤ ਹੀ ਨਹੀਂ ਰਹਿੰਦੀ ਪੇਸ਼ੈਂਟ 'ਚ।
ਦਰਦ ਕਰ। ਹੂੰ।
ਤੇ ਪਲੀਜ਼ ਇਹਦੇ ਬਾਰੇ ਜ਼ਰੂਰ ਕੁਛ ਦੱਸੋ,
ਇਹ ਨਾ ਜੀ ਇੱਕ
ਕਿਉਂਕਿ ਮੰਨ ਲਓ ਗਰੀਬ ਬੰਦੇ ਨੂੰ ਹੋ ਗਿਆ, ਡੇਂਗੂ ਹੋ ਗਿਆ, ਹਨਾ, ਉਹ ਵਿਚਾਰਾ ਹੁਣ ਰੋਜ਼ ਦੇ 500 ਦੇ ਫਰੂਟ ਤਾਂ ਖਾ ਨਹੀਂ ਸਕਦਾ।
ਹਾਂ ਹਾਂ, ਨਹੀਂ ਖਾ ਸਕਦਾ, ਹਾਂ,
ਡਾਕਟਰ ਤਾਂ ਕਹਿ ਦਿੰਦੇ ਆ, ਅੱਛਾ ਜੀ ਵੀਕਨੈਸ ਆਊਗੀ ਜੀ, ਕੀਵੀ ਚੀਕੂ ਖਾਓ ਜੀ, ਨਾਰੀਅਲ ਪਾਣੀ ਪੀਓ ਜੀ, ਆਹ ਖਾਓ, ਆਹ ਖਾਓ, ਆਹ, ਜਿਹਦੇ ਘਰੇ ਰੋਟੀ ਮਸਾਂ ਬਣਦੀ ਹੈ ਉਹ 500 ਦੇ ਫਰੂਟ ਕਿੱਥੋਂ ਖਾਊ?
ਨਹੀਂ ਖਾ ਸਕਦਾ। ਉਹਨੂੰ 70 ਰੁਪਏ ਦਾ ਨਾਰੀਅਲ ਪਾਣੀ ਔਖਾ ਪੀਣਾ।
ਤੇ ਕੋਈ ਹਾਂ ਬਟ
ਇਹ ਬਹੁਤ ਵੱਡੀ ਗੱਲ ਤੁਸੀਂ ਪੁੱਛ ਰਹੇ ਹੋ। ਔਰ ਵਾਕਈ ਮੈਂ ਤੁਹਾਨੂੰ ਇੱਕ ਚੀਜ਼ ਦੱਸਦਾ ਸਿਸਟਰ, ਇਹਦੇ ਵਾਸਤੇ ਜਿਹੜਾ ਪਪੀਤਾ ਹੁੰਦਾ ਨਾ, ਉਹਦੇ ਅੰਦਰ ਬੀਜ ਹੁੰਦੇ ਆ।
ਜੀ ਹਾਂਜੀ,
ਉਹ ਜਿਹੜੇ ਬੀਜ ਹੈ, ਅਗਰ ਉਹਦਾ ਪਾਊਡਰ ਬਣਾ ਕੇ ਰੱਖ ਲਿਆ ਜਾਏ, ਉਹਨੂੰ ਡਰਾਈ ਕਰਕੇ ਉਹਦਾ ਪਾਊਡਰ ਬਣਾ ਲਓ, ਸੁਕਾ ਕੇ, ਉਹਦਾ ਅੱਧਾ ਕੁ ਚਮਚਾ ਰੋਜ਼ ਸਵੇਰੇ, ਦੁਪਹਿਰੇ, ਸ਼ਾਮ ਤਿੰਨ ਵਾਰੀ ਖਾਣਾ,
ਸੁਕਾ ਕੇ, ਹੂੰ ਹੂੰ ਜਿਨ੍ਹਾਂ ਨੂੰ ਡੇਂਗੂ ਹੋਇਆ
ਜਿਨ੍ਹਾਂ ਨੂੰ ਡੇਂਗੂ ਹੋ ਚੁੱਕਿਆ ਜਾਂ ਹੋਇਆ ਹੋਇਆ। ਇਹ ਕੋਈ ਮਤਲਬ ਐਡੀ ਵੱਡੀ ਗੱਲ ਨਹੀਂ ਹੈ, ਇਹ ਬਸ ਇਹਨੇ ਆਪਣਾ 7 ਦਿਨ ਦਾ ਟਾਈਮ ਲੈਣਾ ਹੀ ਲੈਣਾ ਹੁੰਦਾ।
ਹੋਇਆ, ਓਕੇ, ਠੀਕ ਹੈ,
ਉਹ ਜਿਵੇਂ ਮਰਜ਼ੀ ਕੱਢੋ, ਚਾਹੇ ਤਾਂ ਹਸਪਤਾਲ 'ਚ ਪੈ ਕੇ ਕੱਢੋ, ਡਾਕਟਰ ਕੋਲ ਜਾ ਕੇ ਕੱਢੋ, ਗੱਲ ਤੇ ਉੱਥੇ ਹੀ ਆ, ਜਾਂ ਫਿਰ ਘਰੇ ਦੁੱਧ, ਦਹੀਂ, ਲੱਸੀ ਤੇ ਜ਼ੋਰ ਦੇ ਕੇ ਕੱਢੋ, ਹੈ ਨਾ।
ਹਾਂਜੀ।
ਉਹਦਾ ਕੀ ਹੈ ਕਿ ਇਹਦੇ 'ਚ ਇੱਕ ਸਭ ਤੋਂ ਵਧੀਆ ਚੀਜ਼ ਕੰਮ ਕਰਦੀ ਹੈ ਲੀਵਰ ਵਾਸਤੇ। ਜਦੋਂ ਅਸੀਂ ਲੀਵਰ ਨੂੰ ਤਾਕਤ ਦੇਤੀ ਨਾ ਜੀ, ਤਾਂ ਜੋ ਅਸੀਂ ਖਾਂਦੇ ਆ ਉਹ ਲੀਵਰ ਨੇ ਡਾਈਜੈਸਟ ਕਰਨਾ, ਉਹ ਸਰੀਰ ਨੂੰ ਲੱਗਣਾ।
ਹੂੰ ਡੇਂਗੂ ਚੱਲਿਆ ਜਾਂ ਕਹਿੰਦੇ ਵਾਇਰਲ ਚੱਲਿਆ, ਵਾਇਰਸ ਚੱਲਿਆ, ਇੱਕ ਤਾਂ ਇਹ ਹੱਡੀਆਂ 'ਚ ਬਹੁਤ ਦਰਦ ਕਰਦਾ, ਉਸ ਤੋਂ ਬਾਅਦ ਇਹ ਜਿਹੜਾ ਬੁਖਾਰ ਹੈ ਇੰਨਾ ਕੁ ਵੀਕ ਕਰ ਦਿੰਦਾ, ਮੈਂ ਕਹਿੰਦੀ ਵੀ ਮੰਜੇ ਤੋਂ ਉੱਠਣ ਦੀ ਹਿੰਮਤ ਹੀ ਨਹੀਂ ਰਹਿੰਦੀ ਪੇਸ਼ੈਂਟ 'ਚ।
ਦਰਦ ਕਰ। ਹੂੰ।
ਤੇ ਪਲੀਜ਼ ਇਹਦੇ ਬਾਰੇ ਜ਼ਰੂਰ ਕੁਛ ਦੱਸੋ। ਗਰੀਬ ਬੰਦੇ ਨੂੰ ਹੋ ਗਿਆ, ਡੇਂਗੂ ਹੋ ਗਿਆ, ਉਹ ਵਿਚਾਰਾ ਹੁਣ ਰੋਜ਼ ਦੇ 500 ਦੇ ਫਰੂਟ ਤਾਂ ਖਾ ਨਹੀਂ ਸਕਦਾ।
ਹਾਂ ਹਾਂ। ਨਹੀਂ, ਉਹਦਾ ਅੱਧਾ ਕੁ ਚਮਚਾ ਰੋਜ਼ ਸਵੇਰੇ, ਦੁਪਹਿਰੇ, ਸ਼ਾਮ ਤਿੰਨ ਵਾਰੀ ਖਾਣਾ,
ਹੂੰ ਹੂੰ ਜਿਨ੍ਹਾਂ ਨੂੰ ਡੇਂਗੂ ਹੋਇਆ
ਜਿਨ੍ਹਾਂ ਨੂੰ ਡੇਂਗੂ ਹੋ ਚੁੱਕਿਆ ਜਾਂ ਹੋਇਆ ਹੋਇਆ। ਇਹ ਕੋਈ ਮਤਲਬ ਐਡੀ ਵੱਡੀ ਗੱਲ ਨਹੀਂ ਹੈ, ਇਹ ਬਸ ਇਹਨੇ ਆਪਣਾ 7 ਦਿਨ ਦਾ ਟਾਈਮ ਲੈਣਾ ਹੀ ਲੈਣਾ।
ਹੋਇਆ, ਓਕੇ।
ਇਹਦੇ 'ਚ ਇੱਕ ਸਭ ਤੋਂ ਵਧੀਆ ਚੀਜ਼ ਕੰਮ ਕਰਦੀ ਹੈ ਲੀਵਰ ਵਾਸਤੇ। ਜਦੋਂ ਅਸੀਂ ਲੀਵਰ ਨੂੰ ਤਾਕਤ ਦੇਤੀ ਨਾ ਜੀ, ਤਾਂ ਜੋ ਅਸੀਂ ਖਾਂਦੇ ਆ ਉਹ ਲੀਵਰ ਨੇ ਡਾਈਜੈਸਟ ਕਰਨਾ, ਉਹ ਸਰੀਰ ਨੂੰ ਲੱਗਣਾ।
ਹੂੰ ਹੂੰ ਜਿਵੇਂ ਤੁਸੀਂ ਐਨਰਜੀ ਦੀ ਗੱਲ ਕੀਤੀ, ਜਿਹੜਾ ਆ ਮਹੀਨੇ ਕੁ ਦਾ ਸਮਾਂ ਚੱਲ ਰਿਹਾ, ਖਾਸ ਕਰਕੇ ਸਾਡੇ ਬਠਿੰਡੇ 'ਚ, ਕਿਉਂਕਿ ਜਿੱਥੋਂ ਆਪਾਂ ਰਹਿੰਦੇ ਹੁੰਦੇ ਆ ਉੱਥੋਂ ਦੀ ਜ਼ਿਆਦਾ ਖਬਰ ਆਪਾਂ ਸੁਣਦੇ ਆ।
ਹੂੰ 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 ਹੂੰ
ਇਹ ਹੁਣ ਜਿਵੇਂ ਡੇਂਗੂ ਚੱਲਿਆ ਜਾਂ ਕਹਿੰਦੇ ਵਾਇਰਲ ਚੱਲਿਆ, ਵਾਇਰਸ ਚੱਲਿਆ, ਸਾਡੀ ਫੈਮਿਲੀ 'ਚ ਮਤਲਬ 5-6 ਪੇਸ਼ੈਂਟ ਆਏ, ਮੇਰੇ ਹਸਬੰਡ ਵੀ ਆਏ।
ਹੂੰ
ਇੱਕ ਤਾਂ ਇਹ ਹੱਡੀਆਂ 'ਚ ਬਹੁਤ ਦਰਦ ਕਰਦਾ, ਉਸ ਤੋਂ ਬਾਅਦ ਇਹ ਜਿਹੜਾ ਬੁਖਾਰ ਹੈ ਇੰਨਾ ਕੁ ਵੀਕ ਕਰ ਦਿੰਦਾ, ਮੈਂ ਕਹਿੰਦੀ ਵੀ ਮੰਜੇ ਤੋਂ ਉੱਠਣ ਦੀ ਹਿੰਮਤ ਹੀ ਨਹੀਂ ਰਹਿੰਦੀ ਪੇਸ਼ੈਂਟ 'ਚ।
ਦਰਦ ਕਰ। ਹੂੰ
ਤੇ ਪਲੀਜ਼ ਇਹਦੇ ਬਾਰੇ ਜ਼ਰੂਰ ਕੁਛ ਦੱਸੋ,
ਇਹ ਨਾ ਜੀ ਇੱਕ
ਕਿਉਂਕਿ ਮੰਨ ਲਓ ਗਰੀਬ ਬੰਦੇ ਨੂੰ ਹੋ ਗਿਆ ਡੇਂਗੂ ਹੋ ਗਿਆ, ਹਨਾ, ਉਹ ਵਿਚਾਰਾ ਹੁਣ ਰੋਜ਼ ਦੇ 500 ਦੇ ਫਰੂਟ ਤਾਂ ਖਾ ਨਹੀਂ ਸਕਦਾ।
ਹਾਂ ਹਾਂ, ਨਹੀਂ ਖਾ ਸਕਦਾ, ਹਾਂ,
ਡਾਕਟਰ ਤਾਂ ਕਹਿ ਦਿੰਦੇ ਆ ਅੱਛਾ ਜੀ ਵੀਕਨੈਸ ਆਊਗੀ ਜੀ, ਕੀਵੀ ਚੀਕੂ ਖਾਓ ਜੀ, ਨਾਰੀਅਲ ਪਾਣੀ ਪੀਓ ਜੀ, ਆਹ ਖਾਓ ਆਹ ਖਾਓ ਆਹ, ਜਿਹਦੇ ਘਰੇ ਰੋਟੀ ਮਸਾਂ ਬਣਦੀ ਹੈ ਉਹ 500 ਦੇ ਫਰੂਟ ਕਿੱਥੋਂ ਖਾਊ?
ਨਹੀਂ ਖਾ ਸਕਦਾ। ਉਹਨੂੰ 70 ਰੁਪਏ ਦਾ ਨਾਰੀਅਲ ਪਾਣੀ ਔਖਾ ਪੀਣਾ।
ਤੇ ਕੋਈ ਹਾਂ ਬਟ
ਇਹ ਬਹੁਤ ਵੱਡੀ ਗੱਲ ਤੁਸੀਂ ਪੁੱਛ ਰਹੇ ਹੋ। ਔਰ ਵਾਕਈ ਮੈਂ ਤੁਹਾਨੂੰ ਇੱਕ ਚੀਜ਼ ਦੱਸਦਾ ਸਿਸਟਰ, ਇਹਦੇ ਵਾਸਤੇ ਜਿਹੜਾ ਪਪੀਤਾ ਹੁੰਦਾ ਨਾ, ਉਹਦੇ ਅੰਦਰ ਬੀਜ ਹੁੰਦੇ ਆ।
ਜੀ ਹਾਂਜੀ
ਉਹ ਜਿਹੜੇ ਬੀਜ ਹੈ, ਅਗਰ ਉਹਦਾ ਪਾਊਡਰ ਬਣਾ ਕੇ ਰੱਖ ਲਿਆ ਜਾਏ, ਉਹਨੂੰ ਡਰਾਈ ਕਰਕੇ ਉਹਦਾ ਪਾਊਡਰ ਬਣਾ ਲਓ, ਸੁਕਾ ਕੇ, ਉਹਦਾ ਅੱਧਾ ਕੁ ਚਮਚਾ ਰੋਜ਼ ਸਵੇਰੇ, ਦੁਪਹਿਰੇ, ਸ਼ਾਮ 3 ਵਾਰੀ ਖਾਣਾ,
ਸੁਕਾ ਕੇ, ਹੂੰ ਹੂੰ ਜਿਨ੍ਹਾਂ ਨੂੰ ਡੇਂਗੂ ਹੋਇਆ।
ਜਿਨ੍ਹਾਂ ਨੂੰ ਡੇਂਗੂ ਹੋ ਚੁੱਕਿਆ ਜਾਂ ਹੋਇਆ ਹੋਇਆ। ਇਹ ਕੋਈ ਮਤਲਬ ਐਡੀ ਵੱਡੀ ਗੱਲ ਨਹੀਂ ਹੈ।
ਓਕੇ
ਇਹ ਬਸ ਇਹਨੇ ਆਪਣਾ 7 ਦਿਨ ਦਾ ਟਾਈਮ ਲੈਣਾ ਹੀ ਲੈਣਾ ਹੁੰਦਾ।
ਠੀਕ ਹੈ
ਉਹ ਜਿਵੇਂ ਮਰਜ਼ੀ ਕੱਢੋ, ਚਾਹੇ ਤਾਂ ਹਸਪਤਾਲ 'ਚ ਪੈ ਕੇ ਕੱਢੋ, ਡਾਕਟਰ ਕੋਲ ਜਾ ਕੇ ਕੱਢੋ, ਗੱਲ ਤੇ ਉੱਥੇ ਹੀ ਆ।
ਹਾਂਜੀ।
ਜਾਂ ਫਿਰ ਘਰੇ ਦੁੱਧ, ਦਹੀਂ, ਲੱਸੀ ਤੇ ਜ਼ੋਰ ਦੇ ਕੇ ਕੱਢੋ, ਹੈ ਨਾ। ਉਹਦਾ ਕੀ ਹੈ ਕਿ ਇਹਦੇ 'ਚ ਇੱਕ ਸਭ ਤੋਂ ਵਧੀਆ ਚੀਜ਼ ਕੰਮ ਕਰਦੀ ਹੈ ਲੀਵਰ ਵਾਸਤੇ। ਜਦੋਂ ਅਸੀਂ ਲੀਵਰ ਨੂੰ ਤਾਕਤ ਦੇਤੀ ਨਾ ਜੀ, ਤਾਂ ਜੋ ਅਸੀਂ ਖਾਂਦੇ ਹਾਂ ਉਹ ਲੀਵਰ ਨੇ ਡਾਈਜੈਸਟ ਕਰਨਾ, ਉਹ ਸਰੀਰ ਨੂੰ ਲੱਗਣਾ।
ਹੂੰ ਹੂੰ।